ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤਾਜ਼ੀ ਸੂਈ ਹੋਈ ਦੂਜਾ ਸੂਆ ਟੋਪ ਕਲਾਸ ਝੋਟੀ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਵੀਰੇ?
98721 05317।
9871105317। ਤੇ ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦੇਖੀ ਜਾਂਦੇ, ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ, ਮਗਰ ਕੱਟਾ।
ਮਗਰ ਕੱਟਾ।
ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਨੂੰ ਹੋ ਗਏ 4 ਦਿਨ ਹੋਏ ਹੋਣਗੇ।
ਸੂਈ ਨੂੰ 4 ਕੁ ਦਿਨ ਹੋ ਗਏ। ਦੁੱਧ ਹਾਜ਼ਰ ਕਿੰਨਾ ਹੋਣਾ ਇਸ ਟਾਈਮ?
8-9 ਕਿਲੋ ਬੋਲਾ ਹੋਊ।
8-9 ਕਿਲੋ ਬੋਲਾ ਹੈਗਾ। ਤਾਂ ਮੰਨ ਲਾ ਵੀ ਤੋਰੇ ਤਾਰੇ ਦੀ ਸਾਫ ਆ ਗਈ, ਖੋਲ ਕੇ ਗੇੜਾ ਦਵਾ ਦੇ। ਦੋਸਤੋ, ਚੰਗਾ ਕੱਦ ਕਾਠ ਆ, ਝੋਟੀ ਮੰਨ ਲਿਓ, ਮੱਝ ਮੰਨ ਲਓ, ਵੀਰਾਂ ਦਾ ਵਪਾਰ ਦਾ ਕੰਮ ਆ। ਦੂਜਾ ਸੂਆ ਮੰਨ ਲਿਓ, ਤੀਜਾ ਸੂਆ ਮੰਨ ਲਓ, ਉਹ ਮਾਲਕਾਂ ਨੇ ਸੂਆ ਦੂਜਾ ਕਿਹਾ ਕਿਤੇ ਤਾਂ। ਚੰਗਾ ਕੱਦ ਕਾਠ, ਥਣ ਲੇਵੇ ਦੀ ਬਿਲਕੁਲ ਸਾਫ, ਵੱਡਾ ਕੱਦ ਕਾਠ ਆ ਝੋਟੀ ਦਾ। ਤੋਰਾ ਤਾਰਾ ਵੀ ਝੋਟੀ ਦਾ ਚੰਗਾ ਗਾ, ਛੋਟੀ ਨਹੀਂ ਹੈਗੀ ਦੋਸਤੋ। ਚੰਗਾ ਕੱਦ ਕਾਠ, ਗੋਲ ਸਿੰਗ, ਬਾਕੀ ਬਣਤਰ ਮੁੰਤਰ ਵੀ ਝੋਟੀ ਦੀ ਬਹੁਤ ਨਜਾਇਜ਼ ਚੰਗੀ ਹੈ। ਲੇਵਾ ਮੂਹਰੇ ਮਗਰ ਦਾ, ਮੁੱਠੀ ਵਾਲਾ ਨਿਖੜਵਾਂ ਥਣ। ਵਾਜਬ ਰੇਟ ਵੀਡੀਓ ਦੇ ਵਿੱਚ ਹੋਊਗਾ ਤੇ ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰਾਂ ਦਾ ਮੋਬਾਈਲ ਨੰਬਰ 9872105317। ਮੇਰੇ ਬੱਚਾ ਛੱਡ ਕੇ ਧਾਰਾਂ ਮਾਰ ਕੇ ਦਿਖਾ ਦੇ ਤੇ ਰੇਟ ਨਾਲੇ ਆਪਾਂ ਵਾਜਬ ਵੀਡੀਓ ਦੇ ਵਿੱਚ ਹੀ ਕਰਨਾਗਾ, ਫੋਨ ਵਾਲਾ ਆਪਾਂ ਰੇਟ ਨਹੀਂ ਕਰਨਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰਾਂ ਦੇ ਘਰੇ ਚੰਗੀ ਤਰ੍ਹਾਂ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਦੋਸਤੋ, ਆਪਣਾ ਕੰਮ ਕੇਵਲ ਤੇ ਕੇਵਲ ਵੀਡੀਓ ਬਣਾਉਣਾ, ਤਸੱਲੀ ਕਰਨਾ ਤੁਹਾਡਾ ਆਪਣਾ ਕੰਮ ਆ, ਕਿਉਂਕਿ ਤੁਸੀਂ ਚੰਗੀ ਪੇਮੈਂਟ ਲਾ ਕੇ ਮੱਝ ਖਰੀਦਣੀ ਹੈਗੀ ਤੇ ਵਾਜਬ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਦੋਸਤੋ, ਬੱਚਾ ਤੁਹਾਨੂੰ ਆਪਾਂ ਚੁੰਗਦਾ ਦਿਖਾਤਾ, ਕੋਈ ਮੱਝ ਡਰਦੀ ਨਹੀਂ, ਕੋਈ ਕਰਦੀ ਨਹੀਂ। ਤਾਜੀ ਸੂਈ, 4 ਕੁ ਦਿਨਾਂ ਦੀ ਮੱਝ ਸੂਈ ਆ, 8-9 ਕਿਲੋ ਬੋਲੀ ਹਾਜ਼ਰ ਆ ਦੋਸਤੋ। 10 ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਦੇ ਦੂਗੀ ਮੱਝ। ਦੋਸਤੋ, ਬੱਚਾ ਮੱਝ ਆਪਾਂ ਤੁਹਾਨੂੰ ਚੱਟਦੀ ਦਿਖਾਤੀ, ਸੀਲ ਸਾਊ ਮੱਝ ਹੈ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ 3 ਸਵਾ ਤਿੰਨ ਦਾ ਗਾ। ਸਵੇਰ ਦੀ ਚਵਾਈ ਵੀਰੇ ਕਿੰਨੇ ਕੁ ਵਜੇ ਹੋਈ ਹੋਈ ਹੈ?
ਸਵੇਰ ਦੀ ਚਵਾਈ ਬਾਈ ਕਰਦੇ ਹਾਂ ਅਸੀਂ 6 ਵਜੇ।
6 ਵਜੇ ਸਵੇਰ ਦੀ ਚਵਾਈ ਹੋਈ ਹੋਈ ਹੈ। ਕੋਈ ਹਨੇਰਾ ਸਵੇਰਾ ਨਹੀਂ ਕਰਿਆ ਮੰਨ ਲਾ ਕੋਈ ਦੋਸਤੋ, ਹਨੇਰਾ ਸਵੇਰਾ ਨਹੀਂ, ਸਵੇਰ ਦੀ ਚਵਾਈ 6 ਵਜੇ ਦੇ ਲਗਭਗ ਹੋਈ ਹੈਗੀ।
ਹੂੰ ਹੂੰ
ਧਾਰਾਂ ਵੀਡੀਓ ਦੇ ਵਿੱਚ ਹੋਣਗੀਆਂ ਤੇ ਵਾਜਬ ਰੇਟ ਕਰਾਵਾਂਗੇ, ਬਿਲਕੁਲ ਲੈਣ ਦੇਣ ਵਾਲਾ ਜੈਨੂਅਨ। ਉਤਰੇ ਹੀ ਬੰਨ ਦੇ ਵੀਰੇ। ਦੋਸਤੋ, ਥਣ ਲੇਵੇ ਦੀ ਮੱਝ ਬਿਲਕੁਲ ਸਾਫ਼ ਆ, ਦੇਖ ਲਓ ਕੇਲੇ ਫਲੀਆਂ ਵਰਗਾ ਨਿਖੜਵਾਂ ਥਣ, ਕੱਲਾ ਕੱਲਾ ਨਿਖੜਵਾਂ। ਚਵਾਈ ਦੀ ਵੀਰ ਕਹਿੰਦਾ ਵੀ ਆਪਾਂ ਲਾਈਵ ਧਾਰਾਂ ਮਾਰ ਕੇ ਦਿਖਾ ਦਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਦੋਸਤੋ। ਨਿਖੜਵਾਂ ਥਣ ਕੱਢਿਆ ਹੈਗਾ, ਉਤਲਾ 19 21 ਥਣ ਦੋਸਤੋ ਛੋਟਾ ਜ਼ਰੂਰ ਰੱਖਦੀ ਹੈਗੀ। ਜਿਹੜੀ ਗੱਲਾਂ ਨੇ ਆਪਾਂ ਉਹ ਵੀਡੀਓ ਦੇ ਵਿੱਚ ਦੱਸਣੀਆਂ ਨੇ ਸਾਰੀਆਂ, ਤਾਂ ਜੋ ਆਪਣੇ ਕਸਟਮਰ ਨਾਰਾਜ਼ ਨਾ ਹੋਣ।
ਥੋੜੀ ਡਰ।
ਜਿਹੇ ਜੀ ਗੱਲ ਹੁਆ ਤਾਂ ਉਹੋ ਜਿਹੀ ਗੱਲ ਦੱਸਣੀ ਹੈ, ਕੋਈ ਝੂਠ ਤਪਾਨ ਨਹੀਂ ਮਾਰਨਾ। ਦੁੱਧ ਦਾ ਵੀਰੇ ਬਰਾਬਰ ਹੈ ਚਾਰਾਂ 'ਚ।
ਦੁੱਧ ਬਰਾਬਰ ਬਾਈ, ਛੋਟਾ ਰੱਖਦੀ ਥੋੜਾ ਜਿਹਾ।
ਦੁੱਧ ਦੋਸਤੋ ਬਰਾਬਰ ਆ ਚਾਰੇ ਥਣਾਂ 'ਚ। ਉਤਲਾ ਥਣ ਜਿਹੜਾ ਮੰਨ ਲਓ ਵੀ ਪਹਿਲੇ ਪਾਸੇ ਦਾ ਮਗਰਲਾ, ਉਹ 19 21 ਛੋਟਾ ਜ਼ਰੂਰ ਰੱਖਦੀ ਆ। ਰੇਟ ਹੋਊਗਾ ਬਿਲਕੁਲ ਜੈਨੂਅਨ ਵਾਜਬ।
ਆਹ ਦੇਖ ਸਕਦੇ ਹੋ ਦੋਸਤੋ, ਮੱਝ ਥੋੜੀ ਕੈਮਰੇ ਤੋਂ ਡਰਦੀ ਹੈ, ਤਾਂ ਕਰਕੇ ਆਪਾਂ ਪਿੱਛੇ ਹੋ ਕੇ ਧਾਰਾਂ ਮਰਵਾ ਕੇ ਦਿਖਾਵਾਂਗੇ ਤੁਹਾਨੂੰ। ਚਵਾਈ ਚਵੂਈ ਦੀ ਵੀਰੇ ਮੋਟੀ ਹੈ ਨਾ?
ਚਵਾਈ ਦੀ ਮੋਟੀ ਬਾਈ।
ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਬਿਲਕੁਲ ਓਕੇ ਆ, ਮੁੱਠੀ ਵਾਲਾ ਥਣ ਨਿਖੜਵਾ ਕੱਲਾ ਕੱਲਾ ਤੇ ਚਵਾਈ ਬਿਲਕੁਲ ਐਨ ਚਰਖੇ ਦੀਆਂ ਪੂਣੀਆਂ ਵਰਗੀਆਂ ਧਾਰਾਂ ਪੈਂਦੀਆਂ ਨੇ। ਵੀਰੇ ਮਗਰਲਾਂ 'ਚ ਵੀ ਮਾਰਦੇ, ਪਹਿਲੇ 'ਚ ਵੀ ਮਾਰਦੇ ਵੀਰੇ। ਆਹ ਦੇਖ ਸਕਦੇ ਹੋ ਚਵਾਈ ਦੀ ਦੋਸਤੋ ਓਕੇ।
ਥੋੜੀ ਡਰਦੀ ਆ ਕੈਮਰੇ ਤੋਂ।
ਤੇ ਰੇਟ ਕੀ ਹੋਊਗਾ ਵੀਰੇ ਦੇ ਵਾਜਬ ਜਿਹਾ?
ਰੇਟ ਯਾਰ ਇੱਕ ਪੰਜ ਦੇ ਦਾਂ, ਮੁੱਲ ਕੁਛ ਮਰਜ਼ੀ ਕਰਾਈ।
ਦੋਸਤੋ 1,05,000 ਦੀ ਵੀਰ ਕਹਿੰਦਾ ਮੱਝ ਦੇ ਦਿਆਂਗੇ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। 1,05,000 ਚ ਕੋਈ ਰੇਟ ਫਿਕਸ ਨਹੀਂਗਾ, ਪਰ ਜ਼ਿਆਦੇ ਨਹੀਂ ਹੋਣਾ ਕਿਉਂਕਿ ਮੱਝ ਵੀ ਚੰਗੀ ਆ ਦੋਸਤੋ ਤੇ ਰੇਟ ਵੀ ਬਿਲਕੁਲ ਵਾਜਬ। ਦੁੱਧ 10 ਕਿਲੋ ਮੰਨ ਕੇ ਲੈ ਲਿਓ ਦੋਸਤੋ, ਤਾਜ਼ੀ ਸੂਈ ਆ, 4 ਦਿਨਾਂ ਦੀ, ਹੁਣ 8 ਤੋਂ 9 ਕਿਲੋ ਬੋਲੀ ਹਾਜ਼ਰ ਆ। ਵਾਜਬ ਰੇਟ 1,05,000। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।